ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਕਹਿਣਾ ਚਾਹਣਾ, ਸਰ ਤੁਸੀਂ ਕਿੱਥੇ ਸੁੱਤੇ ਪਏ ਹੋ? ਕੁਲਤਾਰ ਸਿੰਘ ਸੰਧਵਾਂ ਜੀ, ਤੁਸੀਂ ਹਰ ਰੋਜ਼ ਮੈਂ ਤੁਹਾਡੀਆਂ ਵੀਡੀਓ ਦੇਖਦਾ ਵੀ ਮੈਨੂੰ ਦੱਸੋ, ਮੈਨੂੰ ਦੱਸੋ ਤੁਸੀਂ ਵੀ ਮੈਂ ਇਹਨਾਂ ਦਾ ਮਸਲਾ ਜਿਹੜੇ ਤੁਹਾਡੇ ਪਿੰਡ ਇਹ ਕਰਦੇ ਆ, ਤੁਸੀਂ ਕਿੱਥੇ ਸੁੱਤੇ ਪਏ? ਤੁਹਾਡੇ ਆਪਦੇ faridkot ਹਲਕੇ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ। ਮੈਂ ਜੀ ਕੈਮਰੇ ਸਾਹਮਣੇ ਨਾ ਉਹ ਗਾਲਾਂ ਮੈਂ ਦੱਸ ਨਹੀਂ ਸਕਦਾ ਵੀ ਇੰਨੀਆਂ ਗੰਦੀਆਂ ਔਰਤ ਨੂੰ, ਮੇਰੀ ਮਿਸਿਜ ਨੂੰ ਵੀ ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਨਾ ਮੈਂ ਤੁਹਾਨੂੰ ਸਾਰੀ ਕਹਾਣੀ ਦੱਸ ਰਿਹਾ ਵੀ 22 ਦਿਨਾਂ 'ਚ ਮੈਂ ਸਾਰੇ ਹੱਥ ਪੈਰ ਮਾਰ ਲਏ, ਫਰਾਰ ਹੋ ਗਏ ਜੀ ਉੱਥੋਂ ਜਿੰਦੇ ਜੁੰਦੇ ਲਾ ਕੇ।
ਅੱਛਾ।
ਮੋਟਰਸਾਈਕਲ ਵੀ ਅਸੀਂ ਦੱਸਿਆ ਵੀ ਆਹ ਫੋਨ ਆ ਜੀ, ਅਸੀਂ ਫੋਨ ਦੇਤਾ ਜੀ ਐਸਆਈ ਸਾਹਿਬ ਨੂੰ ਵੀ ਤੁਸੀਂ ਇਹਦੀ ਸੀਡੀਆਰ ਕਢਾ ਲਿਓ, ਤੁਹਾਨੂੰ ਪਤਾ ਲੱਗ ਜੂ। ਇੱਕ ਅਸੀਂ ਮੁੰਡੇ ਦਾ ਮੋਬਾਈਲ ਨੰਬਰ ਦੇਤਾ ਵੀ ਇਹਦੀ ਕਢਾ ਲਿਓ ਜੀ, ਤੇ ਇੱਕ ਅਸੀਂ ਮੋਟਰਸਾਈਕਲ ਆ ਵੀ ਇਹਨੂੰ ਬਰਾਮਦ ਕਰੋ। ਪਰ ਏਐਸਆਈ ਸਾਹਿਬ ਇਕਬਾਲ ਸਿੰਘ ਨੇ ਬਰਾਮਦ ਨਹੀਂ ਕੀਤਾ, ਕਹਿੰਦਾ ਤੜਕੇ ਲੈ ਕੇ ਜਾਊਂਗਾ ਮੈਂ। ਮੇਰੀ ਮਾਂ ਤੇ ਮੇਰੀ ਮਿਸਿਜ ਤੇ ਮੇਰੇ ਭਰਾਵਾਂ ਤੇ ਜੀ, ਸਾਰਿਆਂ ਦੇ ਉਹਨਾਂ ਨੇ ਦਰਖਾਸਤ ਦੇ ਦਿੱਤੀ ਵੀ ਇਹ ਬੰਦੇ ਸਾਡੇ ਥਾਂ 'ਚ ਨਹੀਂ ਸਾਨੂੰ ਵੜਨ ਦੇ ਰਹੇਗੇ, ਸਾਡਾ ਥਾਂ ਦਾ ਰੌਲਾ ਹੈ।
ਅੱਛਾ।
ਮਤਲਬ ਕਹਾਣੀ ਨੂੰ ਘੁਮਾਤਾ।
ਅੱਛਾ।
ਜਦੋਂ ਕਿ ਤੁਸੀਂ ਮੌਕਾ ਵੀ ਦੇਖ ਸਕਦੇ ਆ, ਬਾਹਰ ਕੱਢਿਆ ਹੋਇਆ। ਹੁਣ ਬਾਈ ਜੀ ਤੁਸੀਂ ਵੀ ਸਿਆਣੇ ਹੋ, ਜੇ ਕਿਸੇ ਦਾ ਥਾਂ ਦਾ ਰੌਲਾ ਹੋਊਗਾ ਉਹ ਬਾਹਰ ਕੱਢਣ ਦੇ ਦੂ ਧੱਕੇ ਨਾਲ? ਕਹਿਣਾ ਚਾਹਣਾ ਵੀ ਪਰਚਾ ਹੀ ਝੂਠਾ ਪਾਇਆ ਗਿਆ ਜੀ, 751 ਦਾ ਤਾਂ ਬਣਦਾ ਹੀ ਨਹੀਂ ਸੀ। ਇਹਨਾਂ ਨੇ ਘਰੇਲੂ ਲੜਾਈ ਦਾ ਪਰਚਾ ਬਣਾਤਾ ਵੀ ਇਹ ਤਾਂ ਥਾਂ ਦਾ ਰੌਲਾ ਜੀ, ਜਦੋਂ ਕਿ ਇਰਾਦਾ ਕਤਲ ਦਾ ਤੇ ਇਹ ਬਣਦਾ ਸੀ ਪਰਚਾ। ਮੈਨੂੰ
ਕੀ ਮਸਲਾ, ਕਿਉਂ ਤੁਸੀਂ ਟੈਂਕੀ ਤੇ ਚੜੇ ਹੋ?
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਹੈ ਜੀ। ਮੈਂ ਹੁਣ ਸਾਰੀ ਕਹਾਣੀ ਤੁਹਾਨੂੰ ਦੱਸਣ ਲੱਗਿਆ ਜੀ। ਇਹ ਸਾਰੀ ਕਹਾਣੀ ਹੈਗੀ ਹੈ ਰਾਜਸੀ।
ਅੱਛਾ ਜੀ।
ਠੀਕ ਹੈ ਜੀ। ਸੌਰੀ। ਅੱਜ ਤੋਂ 6 ਮਹੀਨੇ ਪਹਿਲਾਂ ਪੰਚਾਇਤਾਂ ਬਣੀਆਂ ਸੀਗੀਆਂ ਜੀ। ਠੀਕ ਹੈ। ਮੈਨੂੰ ਸਰਬਸੰਮਤੀ ਨਾਲ 8 ਨੰਬਰ ਵਾਰਡ ਚੋਂ ਮੈਨੂੰ ਮੇਰੀ ਮਿਸੇਜ ਨੂੰ ਮੈਂਬਰ ਬਣਾ ਦਿੱਤਾ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਚਲੋ ਮੈਂ ਪਿੰਡ ਦੇ ਵਧੀਆ ਕੰਮ ਕਰਨ ਲੱਗ ਗਿਆ। ਪਰ ਜਿਹੜੇ ਮੇਰੇ ਪਿੰਡ ਦੇ ਹੀ ਬੰਦੇ ਆ, ਜਿਹਦਾ ਮੈਂ ਨਾਂ ਲੈ ਰਿਹਾ ਤੁਹਾਡੇ ਕੋਲ, ਰਾਜਾ ਚੱਕੀ ਵਾਲਾ, ਠੀਕ ਹੈ ਜੀ, ਜਿਹਦੀ ਆਰਓ ਸਾਡੇ ਲੱਗਿਆ ਹੋਇਆ, ਉਹਦੇ ਸਾਹਮਣੇ ਚੱਕੀ ਹੈ।
ਅੱਛਾ ਜੀ।
ਉਹ ਬੰਦਾ ਤਰਸੇਮ ਸਿੰਘ ਜੱਗਰ ਸਿੰਘ ਦਾ ਬੇਟਾ ਜੀ, ਹਰਪਾਲ ਸਿੰਘ ਜੱਗਰ ਸਿੰਘ ਦਾ ਬੇਟਾ, ਇਹ ਸੀਗੇ ਵੋਟਾਂ 'ਚ ਖੜੇ ਹੋਏ ਸੀਗੇ। ਠੀਕ ਹੈ, ਇਹ ਬੰਦੇ ਹਾਰ ਗਏ ਸੀਗੇ। 7 ਨੰਬਰ ਵਾਰਡ 'ਚ ਸੀਗੇ ਇਹ। ਮੇਰੇ ਵਾਰਡ ਨੰਬਰ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਪਰ ਇਹ ਉਦੋਂ ਦੇ ਮੇਰੇ ਨਾਲ ਕਿੜ ਕੱਢਦੇ ਹੁੰਦੇ ਆ। ਇੱਕ ਬਲਦੇਵ ਸਿੰਘ ਕੁੰਡਾ ਸਿੰਘ ਦਾ ਜੀ, ਇਹਨਾਂ ਦਾ ਚਾਚਾ, ਹਰਪਾਲ ਸਿੰਘ ਦਾ ਚਾਚਾ, ਇੱਕ ਗੁਰਾ ਸਿੰਘ ਮਿਸਤਰੀ ਦਾ ਬੇਟਾ ਹੈ ਜੀ, ਨੀਲੀ ਬਰਾੜ ਕਹਿ ਦਿੰਦੇ ਆ ਉਹਨੂੰ, ਇੱਕ ਸਾਹਿਬ ਮਿਸਤਰੀ ਦਾ ਵੱਡਾ ਬੇਟਾ ਜੀ, ਸਰਬਜਿੱਤਰ ਸਿੰਘ। ਇਹ ਬੰਦੇ 6-7 ਜਾਣੇ ਆ ਜੀ। ਇਹ ਬੰਦੇ ਮੇਰੇ ਨਾਲ ਰਾਜਸੀ ਕਿੜ ਕੱਢ ਰਹੇ ਆ, ਮੌਕਾ ਭਾਲਦੇ ਸੀਗੇ। ਠੀਕ ਹੈ ਜੀ। ਇਹਨਾਂ ਨੇ ਕੀ ਕੀਤਾ ਜੀ, ਪਹਿਲਾਂ ਵੀ ਦੋ ਤਿੰਨ ਵਾਰੀ ਮੇਰੇ ਨਾਲ ਮਤਲਬ ਖਹਿਬਾਜੀ ਕੀਤੀ ਹੈ। ਮੈਨੂੰ ਇਹਨਾਂ ਨੇ ਮਤਲਬ ਕਿ ਮੇਰਾ ਐਕਸੀਡੈਂਟ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਪਹਿਲਾਂ ਵੀ ਇਹ ਬੰਦੇ ਦਾ ਐਕਸੀਡੈਂਟ ਕਰਾ ਦਈਏ ਤੇ ਇਹਦੇ ਸੱਟਾਂ ਫੇਟਾਂ ਮਰਵਾ ਦਈਏ। ਮੈਂ ਦੋ ਤਿੰਨ ਵਾਰੀ ਚਲੋ ਬਰਦਾਸ਼ਤ ਕੀਤਾ ਜੀ ਵੀ ਚਲੋ ਰਹਿਣ ਦਿਓ, ਮੈਨੂੰ ਸਾਰੇ ਸਾਡੇ ਬੰਦਿਆਂ ਨੇ ਸਮਝਾਇਆ, ਚਲੋ ਜੀ ਠੀਕ ਹੈ। ਹੁਣ 29 ਤਰੀਕ ਨੂੰ ਜੀ ਜਿਹੜੀ ਕਹਾਣੀ ਹੋਈ ਹੈ, 29 ਤਰੀਕ ਨੂੰ ਮੇਰੇ ਨਾ ਜਗ੍ਹਾ ਹੈ ਜੀ ਜਿਹੜੀ, ਮੇਰੀ ਜਗ੍ਹਾ ਦੇ ਨਾਲ ਨਾ 2 ਮਰਲੇ ਜਗ੍ਹਾ ਖਾਲੀ ਪਈ ਹੈ।
ਅੱਛਾ।
ਮਤਲਬ ਉਹ ਪਹਿਲਾਂ ਜਿਹੜੀ ਕਿਸੇ ਦਾ ਵਾੜਾ ਸੀ ਉਹ, ਉਹਦਾ ਗੇਟ ਸੀਗਾ ਜਿਹੜਾ ਮੇਰਾ ਘਰ ਆ ਉਹਦੇ ਬੈਕ ਸਾਈਡ ਇੱਕ ਗਲੀ ਹੈ, ਭੀੜੀ ਜਿਹੀ ਗਲੀ, ਤੇ ਇੱਕ ਫਰੰਟ ਤੇ ਹੈ ਜੀ। ਮੇਰਾ ਉਰਲੇ ਪਾਸੇ ਇੱਕ ਗੇਟ ਹੈ ਤੇ ਜਿਹੜਾ ਉਹ ਵਾੜੇ ਦਾ ਗੇਟ ਸੀ ਉਹ ਪਿਛਲੇ ਸਾਈਡ ਸੀਗਾ ਜੀ। ਉਹ ਮਤਲਬ ਕਿ ਕਿਸੇ ਦਾ ਵਾੜਾ ਸੀ, ਉਹਨਾਂ ਨੇ ਉਹ ਆਪਦੇ ਗਾਂਹ ਬੰਦੇ ਨੂੰ ਹੀ ਦੇਤਾ।
ਅੱਛਾ।
ਚਲੋ ਜੀ, ਮੈਨੂੰ ਇਹਦੇ ਨਾਲ ਕੋਈ ਇਤਰਾਜ਼ ਨਹੀਂ, ਸਾਨੂੰ ਕੋਈ ਦਿੱਕਤ ਹੀ ਨਹੀਂ ਇਸ ਚੀਜ਼ ਦੀ। ਉਹਨਾਂ ਨੇ ਦੇਤਾ ਉਸ ਚੀਜ਼ ਨੂੰ।
ਜਿਹੜਾ ਉਹ ਅਮਨਦੀਪ ਸਿੰਘ ਸ਼ਿੰਦਾ ਸਿੰਘ ਦਾ ਜਿਹੜਾ ਮੇਨ ਹੁਣ ਮੁਲਜ਼ਮ ਹੈ, ਉਹ ਬੰਦਾ ਨਸ਼ੇੜੀ ਇੱਕ ਨੰਬਰ ਦਾ ਜੀ, ਠੀਕ ਹੈ, ਚਿੱਟਾ ਚੁੱਟਾ ਵੀ ਵੇਚਦਾ ਜੀ, ਉਹਦੇ ਕੋਲ ਬੰਦੇ ਬਹੁਤ ਬਹਿੰਦੇ ਆ ਜੀ।
ਅੱਛਾ ਜੀ, ਅੱਛਾ।
ਠੀਕ ਹੈ ਜੀ। ਉਹਨੇ ਕੀ ਕੀਤਾ, ਇਹਦੇ ਵਿੱਚ ਜਦੋਂ ਜਗ੍ਹਾ ਲੈ ਲਈ ਤਾਂ ਮੇਰੇ ਸਾਹਮਣੇ ਘਰੇ ਜੀ, ਮੇਰੀ ਭਰਜਾਈ ਲੱਗਦੀ ਹੈ ਵੈਸੇ ਤਾਂ ਉਹ, ਸਹਿਜਦੀਪ ਕੌਰ ਉਹਦਾ ਨਾਂ ਹੈ, ਉਹਦੇ ਹਸਬੈਂਡ ਦਾ ਨਾਂ ਅਵਤਾਰ ਸਿੰਘ ਹੈ ਜੀ। ਅਵਤਾਰ ਸਿੰਘ ਵੀ ਗੋਲੀਆਂ ਗਾਲੀਆਂ ਖਾਂਦਾ ਜੀ, ਨਸ਼ੇੜੀ ਉਹ ਇੱਕ ਨੰਬਰ ਦਾ ਜੀ। ਠੀਕ ਹੈ ਜੀ। ਇਹਨਾਂ ਦੀ ਸ਼ਾਇਦ ਇਹ ਉਰਲੇ ਵਾਲੇ ਪਾਸੇ ਵੀ ਦੇਖੋ ਕਟਰ ਮਾਰ ਕੇ ਉਹ ਬੰਦੇ ਨੇ, ਤੁਸੀਂ ਉੱਥੇ ਮੌਕੇ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਉਹਨਾਂ ਨੇ ਧੱਕੇ ਨਾਲ ਗੇਟ ਕੱਢ ਲਿਆ ਜੀ ਉਰਲੇ ਪਾਸੇ ਵੀ। ਚਲੋ ਅਸੀਂ ਫਿਰ ਵੀ ਬਰਦਾਸ਼ਤ ਕਰ ਲਿਆ ਵੀ ਚਲੋ ਕੋਈ ਗੱਲ ਨਹੀਂ ਯਾਰ, ਕੱਢ ਲਿਆ ਦਾ ਗੇਟ। ਉਦੋਂ ਮੁੜ ਕੇ ਜੀ ਇਹ ਦੋਨੇ ਗੇਟ ਖੋਲ ਲੈਂਦੇ ਸੀ। ਇੱਥੇ ਜੀ ਰਾਤ ਦੇ 11 11 12 12 ਵਜੇ ਤੱਕ ਨਸ਼ੇੜੀ ਬੈਠੇ ਰਹਿੰਦੇ ਸੀ, ਸਿਗਰਟਾਂ ਪੀਂਦੇ ਸੀ, ਚਿੱਟਾ ਲਾਉਂਦੇ ਸੀ, ਦਾਰੂ ਗੋਲੀਆਂ, ਮੈਂ ਕਹਿੰਦਾ ਪਤਾ ਨਹੀਂ ਕੀ ਕੁਛ। ਮੈਂ ਦੋ ਤਿੰਨ ਵਾਰੀ ਇਹ ਮੁੰਡੇ ਦੀ ਮਾਂ ਨੂੰ ਵੀ ਸਮਝਾਇਆ, ਮੈਂ ਕਿਹਾ ਵੀ ਘਰਾਂ 'ਚ ਘਰ ਆ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਇੱਥੇ ਗੱਲ ਨਹੀਂ ਬਰਦਾਸ਼ਤ ਹੋਣੀਗੀ। ਕਹਿੰਦੀ ਮੈਂ ਕੋਈ ਗੱਲ ਨਹੀਂ ਸਮਝਾ ਲੂੰ। ਮੈਂ ਮੁੰਡੇ ਨੂੰ ਵੀ ਸਮਝਾਇਆ। ਫਿਰ ਜੀ ਇੱਥੇ ਫੀਮ ਵੀ ਬੀਜੀ ਬੈਠਾ ਸੀਗਾ ਜੀ। ਚਲੋ ਜੀ, ਅਸੀਂ ਫਿਰ ਵੀ ਇਗਨੋਰ ਕੀਤਾ ਵੀ ਚਲੋ ਅਸੀਂ ਜਦੋਂ ਕਿਸੇ ਨਾਲ ਜਦੋਂ ਰੰਜਿਸ਼ ਹੀ ਨਹੀਂ ਆਪਣੀ। ਠੀਕ ਹੈ ਜੀ। ਦੋ ਤਿੰਨ ਵਾਰੀ ਇਹਨੂੰ ਮੈਂ ਫੇਰ ਸਮਝਾਇਆ, ਮੈਂ ਕਿਹਾ ਵੀ ਇਹ ਕੰਮ ਤੂੰ ਛੱਡ ਦੇ, ਪਰ ਇਹ ਬੰਦਾ ਨਹੀਂ ਮੰਨਿਆ ਜੀ। ਉਸ ਤੋਂ ਬਾਅਦ 29 ਤਰੀਕ ਨੂੰ ਜੀ ਇਹ ਬੰਦਾ ਜੀ, ਮੈਂ ਸ਼ਾਮ ਦਾ ਵੇਲਾ ਹੀ 7 ਵਜੇ ਦਾ, 29 ਮਾਰਚ ਦੀ ਗੱਲ ਹੈ ਜੀ, ਸ਼ਾਮ ਨੂੰ 7 ਵਜੇ ਜੀ ਇਹ ਬੰਦੇ ਦੇ ਕੋਲ ਹਥਿਆਰ ਸੀਗਾ ਜੀ, ਕਿਰਪਾਨ ਟਾਈਪ ਕਹਿ ਸਕਦੇ ਆਪਾਂ। ਇਹ ਬੰਦਾ ਉੱਥੇ ਬਾਹਰ 'ਚ ਖੜ ਕੇ, ਠੀਕ ਹੈ, ਤੇ ਕਹਿੰਦਾ ਵੀ ਇਹਨੂੰ ਕਿਹਨੇ ਮੈਂਬਰ ਬਣਾਤਾ?
ਅੱਛਾ।
ਇਹ ਕੀ ਡੀਸੀ ਲੱਗ ਗਿਆ ਸਾਡੇ ਤੇ?
ਕੌਣ? ਅਮਨ?
ਅਮਨਦੀਪ ਸਿੰਘ ਜੀ, ਪੁੱਤਰ ਸ਼ਿੰਦਾ ਸਿੰਘ ਦਾ। ਠੀਕ ਹੈ। ਔਰ ਉੱਥੇ ਹੀ ਮੌਜੂਦ ਸੀ ਚਾਰ ਪੰਜ ਜਣੇ ਹੋਰ। ਇੱਕ ਸੀਗਾ ਜੀ ਬਿੱਟਾ ਸਿੰਘ, ਪੁੱਤਰ ਸੂਬਾ ਸਿੰਘ ਦਾ ਜੀ, ਉਹ ਇੱਕ ਨੰਬਰ ਦਾ ਨਸ਼ੇੜੀ ਹੈ ਜੀ। ਪਹਿਲਾਂ ਮੈਂ ਉਹਦਾ ਚਲੋ ਨਾਂ ਨਹੀਂ ਲਿਆ, ਮੈਂ ਕਿਹਾ ਚਲੋ ਆਪਾਂ ਇਹਦਾ ਨਾਂ ਹੀ ਲਈਏ, ਪਰ ਮੈਂ ਹੁਣ ਸ਼ਰੇਆਮ ਕਹਿਣਾ ਜੀ, ਇਹ ਬੰਦੇ ਸਾਰੇ ਉੱਥੇ ਸੀਗੇ। ਠੀਕ ਹੈ ਜੀ। ਇਹਨਾਂ ਨੇ ਕੀ, ਇਹ ਵੀ ਨਾਲ ਸੀ, ਨਸ਼ਾ ਪੱਤਾ ਕੀਤਾ ਹੋਇਆ ਸੀ, ਇਹ ਲਲਕਾਰੇ ਮਾਰਨ ਲੱਗ ਗਏ ਜੀ। ਕਹਿੰਦੇ ਵੀ ਸਾਨੂੰ ਕੌਣ ਰੋਕੂਗਾ ਇੱਥੇ, ਅਸੀਂ ਚਿੱਟਾ ਵੇਚੀਏ, ਅਸੀਂ ਖਾਈਏ ਪੀਏ, ਇਹ ਕੌਣ ਹੁੰਦਾ ਹੈ? ਸਾਰੀ panchayat ਨੂੰ ਗਾਲਾਂ ਕੱਢਣ ਲੱਗ ਗਏ ਜੀ ਇਹ, ਵੀ ਇਹ ਲੰਡੂਆਂ ਦੀ panchayat ਆ ਕਹਿੰਦੇ ਇਹ ਜਿਹੜੇ ਬਣੇ ਆ। ਸਾਡੇ ਪਿੰਡ ਦਾ ਬਹੁਤ ਵੱਡਾ ਮੁੱਦਾ ਤੁਹਾਨੂੰ ਵੀ ਪਤਾ, ਪਹਿਲਾਂ ਜਦੋਂ ਸਾਡੇ ਕਾਗਜ਼ ਰਿਜੈਕਟ ਹੋਏ ਆ, ਬਹੁਤ ਵੱਡਾ ਮੁੱਦਾ ਸੀ। ਚਲੋ ਵਧੀਆ, ਚਲੋ ਫਿਰ ਵੀ ਅਸੀਂ ਕਹਿੰਦੇ ਵਧੀਆ ਸਾਡਾ panchayat ਬਣ ਗਈ। ਫਿਰ ਕੀ ਹੋਇਆ ਜੀ, ਇਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਮੈਂ ਫਿਰ ਵੀ ਇਗਨੋਰ ਕੀਤਾ। ਮੈਂ ਮੇਰੇ ਮਿਸਿਜ ਨੂੰ ਕਿਹਾ, ਮੈਂ ਕਿਹਾ ਵੀ ਗਾਲਾਂ ਕੱਢੀ ਜਾਂਦਾ ਉਹ ਮੁੰਡਾ, ਵੀ ਆਪਾਂ ਨੂੰ ਐ ਇਸ ਤਰ੍ਹਾਂ ਬੋਲ ਰਿਹਾ ਭੱਦੀਆਂ। ਮੈਂ ਜੀ ਕੈਮਰੇ ਸਾਹਮਣੇ ਨਾ ਉਹ ਗਾਲਾਂ ਮੈਂ ਦੱਸ ਨਹੀਂ ਸਕਦਾ ਵੀ ਇੰਨੀਆਂ ਗੰਦੀਆਂ ਔਰਤ ਨੂੰ, ਮੇਰੀ ਮਿਸਿਜ ਨੂੰ ਵੀ ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਅੱਛਾ।
ਸਾਡੇ ਆਂਢ ਗੁਆਂਢ ਇਕੱਠਾ ਹੋ ਗਿਆ, ਮੈਂ ਵੀ ਚਲਾ ਗਿਆ ਵੀ ਤੈਨੂੰ ਗੱਲ ਕੀ ਹੈ? ਕਹਿੰਦਾ ਤੂੰ ਕੀ ਕਰ ਦੇਂਗਾ ਸਾਡਾ, ਅਸੀਂ ਜਿਹੜਾ ਕੋਈ ਮਰਜ਼ੀ ਕਰੀਏ, ਸਾਡੀ ਪੁਲਿਸ ਵਾਲਿਆਂ ਨੇ ਵੀ ਇਹ ਕਹਿੰਦਾ, ਇੱਥੋਂ ਤੱਕ ਕਹਿਦਾ। ਦੇਖੋ ਵੀ ਇੱਕ ਬੰਦਾ ਇਹ ਸ਼ਰੇਆਮ ਇਹ ਗੱਲ ਕਹਿ ਰਿਹਾ।
ਵੀ ਮੇਰੀ ਤਾਂ ਪੁਲਿਸ ਵਾਲਿਆਂ ਨਾਲ।
ਹੁਣ ਅਸਲ 'ਚ ਮੇਨ ਮਸਲਾ ਕੀ ਹੈ ਕਿ ਪ੍ਰਸ਼ਾਸਨ ਨੇ ਸੁਣੀ ਨਹੀਂ ਤਾਂ ਕਰਕੇ, ਕਾਰਨ ਕੀ ਹੈ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਜਿਹੜੇ ਅੱਜ 22 ਦਿਨ ਹੋ ਗਏ ਨਾ, ਮੈਂ ਤੁਹਾਨੂੰ ਸਾਰੀ ਕਹਾਣੀ ਦੱਸ ਰਿਹਾ ਵੀ 22 ਦਿਨਾਂ 'ਚ ਮੈਂ ਸਾਰੇ ਹੱਥ ਪੈਰ ਮਾਰ ਲਏ। ਉਦਣ ਜਦੋਂ ਇਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਮੈਂ ਮੌਜੂਦਾ ਮੈਂਬਰਾਂ ਨੂੰ ਸੱਦਿਆ, ਹੋਰ ਪਿੰਡ ਵਾਲਿਆਂ ਨੂੰ ਸੱਦਿਆ, ਠੀਕ ਆ। ਮੈਂ ਕਿਹਾ ਵੀ ਮੇਰੇ ਨਾਲ ਆਹ ਕਹਾਣੀ ਹੋ ਗਈ ਹੈ, ਤੁਸੀਂ ਮੌਕੇ ਤੇ ਪਹੁੰਚੋ, ਤੁਸੀਂ ਕੱਲ ਨੂੰ ਕਹੋਗੇ ਵੀ ਇਹ ਮੈਂਬਰ ਝੂਠ ਬੋਲ ਰਿਹਾ, ਵੀ ਜਾਣਬੁੱਝ ਕੇ ਕੋਈ ਗੱਲ ਕਰ ਰਿਹਾ। ਜਦੋਂ ਆ ਕੇ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਨਹੀਂ ਰੁਕੇ ਜੀ, ਠੀਕ ਹੈ ਜੀ। ਫੇਰ ਜੀ ਮੇਰੇ ਚਾਚਾ ਜੀ ਲੱਗਦੇ ਹਰਜਿੰਦਰ ਸਿੰਘ ਫੌਜੀ ਸਾਹਿਬ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਇਹ ਮੈਨੂੰ ਮਾਰਨ ਲਈ ਆ ਰਹੇ ਆ। ਬੰਦੇ ਬੁਲਾਉਣੇ ਸ਼ੁਰੂ ਕਰਤੇ ਜੀ ਅਮਨਦੀਪ ਸਿੰਘ ਨੇ, ਫੋਨ ਸ਼ੁਰੂ ਕਰਤੇ ਇਹਨਾਂ ਨੇ, ਬਿੱਟੇ ਨੇ ਵੀ ਫੋਨ ਲਾਇਆ ਜੀ ਵੀ ਆਪਦੇ ਬੰਦੇ ਬੁਲਾ ਕੇ ਇਹਨੂੰ ਅੱਜ ਮਾਰ ਦੇਣਾ ਆਪਾਂ, ਸ਼ਰੇਆਮ ਲਲਕਾਰੇ ਮਾਰੀ ਗਿਆ ਵੀ ਵੱਢਣਾ ਅੱਜ ਇਹਨੂੰ।
ਅੱਛਾ।
ਠੀਕ ਹੈ ਜੀ। ਫਿਰ ਇਹਨਾਂ ਨੇ ਬੰਦੇ ਆਉਣੇ ਸ਼ੁਰੂ ਹੋ ਗਏ ਜੀ, ਠੀਕ ਹੈ ਜੀ, ਮੂੰਹ ਬੰਨ੍ਹ ਕੇ ਬਹੁਤ ਬੰਦੇ ਆਏ ਆ ਜੀ। ਠੀਕ ਹੈ, ਜੇ ਇਹ ਮੇਰੇ ਆਂਢ ਗੁਆਂਢ ਨਾ ਹੁੰਦੇ ਜੀ, ਇਹਨਾਂ ਨੇ ਮੈਨੂੰ ਕਿਰਚਾ ਕਿਰਪਾਨਾਂ ਨਾਲ ਵੱਢ ਜਾਣਾ ਸੀਗਾ ਜੀ। ਮੈਂ 112 ਨੰਬਰ ਤੇ ਵੀ ਕਾਲ ਕੀਤੀ, ਇਕਬਾਲ ਸਿੰਘ ਏਐਸਆਈ ਸਾਹਿਬ ਆ ਰਹੇ ਸੀਗੇ, ਉਦੋਂ ਪਹਿਲਾਂ ਇਹ ਬੰਦੇ ਭੱਜ ਗਏ। ਮੋਬਾਈਲ ਡਿੱਗ ਪਿਆ ਇੱਕ ਤਾਂ ਇਹਨਾਂ ਦਾ, ਇੱਕ ਉੱਥੇ ਮੋਟਰਸਾਈਕਲ ਨੰਬਰ ਸੀਗਾ ਜੀ, ਉਹ ਵੀ ਅਸੀਂ ਦਿੱਤਾ ਹੋਇਆ, ਉਹ ਛੱਡ ਕੇ ਭੱਜ ਗਏ ਜੀ। ਉਦੋਂ ਬਾਅਦ ਏਐਸਆਈ ਸਾਹਿਬ ਆਏ, ਏਐਸਆਈ ਸਾਹਿਬ ਨੂੰ ਅਸੀਂ ਮੌਕਾ ਦਿਖਾਇਆ, ਸਾਰਾ ਦੱਸਿਆ, ਉਹ ਬੰਦੇ ਦਾ ਅਸੀਂ ਜਿੱਥੇ ਵਾੜੇ 'ਚ ਉਹ ਬਹਿੰਦੇ ਸੀ ਉਹ ਵੀ ਦਿਖਾਇਆ, ਉਦੋਂ ਮੁੜ ਕੇ ਉਹਦਾ ਘਰ ਵੀ ਦਿਖਾਇਆ, ਉਹ ਫਰਾਰ ਹੋ ਗਏ ਜੀ ਉੱਥੋਂ ਜਿੰਦੇ ਜੁੰਦੇ ਲਾ ਕੇ।
ਅੱਛਾ।
ਮੋਟਰਸਾਈਕਲ ਵੀ ਅਸੀਂ ਦੱਸਿਆ ਵੀ ਆਹ ਫੋਨ ਆ ਜੀ, ਅਸੀਂ ਫੋਨ ਦੇਤਾ ਜੀ ਏਐਸਆਈ ਸਾਹਿਬ ਨੂੰ ਵੀ ਤੁਸੀਂ ਇਹਦੀ ਸੀਡੀਆਰ ਕਢਾ ਲਿਓ, ਤੁਹਾਨੂੰ ਪਤਾ ਲੱਗ ਜੂ। ਇੱਕ ਅਸੀਂ ਮੁੰਡੇ ਦਾ ਮੋਬਾਈਲ ਨੰਬਰ ਦਿੱਤਾ ਵੀ ਇਹਦੀ ਕਢਾ ਲਿਓ ਜੀ, ਤੇ ਇੱਕ ਅਸੀਂ ਮੋਟਰਸਾਈਕਲ ਲਿਆ ਵੀ ਇਹਨੂੰ ਬਰਾਮਦ ਕਰੋ। ਪਰ ਏਐਸਆਈ ਸਾਹਿਬ ਇਕਬਾਲ ਸਿੰਘ ਨੇ ਬਰਾਮਦ ਨਹੀਂ ਕੀਤਾ, ਕਹਿੰਦਾ ਤੜਕੇ ਲੈ ਕੇ ਜਾਊਂਗਾ ਮੈਂ।
ਅੱਛਾ।
ਠੀਕ ਹੈ ਜੀ, ਉਹ ਘੰਟੇ ਬਾਅਦ ਚਲੇ ਗਏ ਜੀ। ਘੰਟੇ ਬਾਅਦ ਉਹੀ ਬੰਦੇ ਆਏ, ਨਸ਼ੇੜੀ ਬੰਦੇ, ਅਮਨਦੀਪ ਸਿੰਘ ਤੇ ਉਹਦੇ ਨਾਲ ਦੇ, ਉਹ ਮੋਟਰਸਾਈਕਲ ਲੈ ਗਏ ਜੀ ਆਪਦਾ। ਠੀਕ ਹੈ, ਮੋਟਰਸਾਈਕਲ ਲੈ ਕੇ ਚਲੇ ਗਏ। ਸਵੇਰੇ ਉਹ ਬੰਦਾ ਫਿਰ ਆਇਆ, ਅਮਨਦੀਪ ਸਿੰਘ ਪੁੱਤਰ ਸ਼ਿੰਦਾ ਸਿੰਘ ਦਾ, ਤੜਕੇ ਆ ਕੇ ਫਿਰ ਗਾਲਾਂ ਕੱਢ ਕੇ ਗਿਆ ਸਾਰੀ panchayat ਨੂੰ, ਮੈਨੂੰ ਕਹਿੰਦਾ ਕੀ ਕਰ ਲਓਗੇ? ਕੁਛ ਨਹੀਂ ਕਰ ਸਕਦੇ ਕਹਿੰਦਾ ਤੁਸੀਂ, ਸਾਡੀ ਬਹੁਤ ਉੱਤੇ ਤੱਕ ਪਹੁੰਚ ਹੈ।
ਅੱਛਾ।
ਠੀਕ ਹੈ ਜੀ। ਤੇ ਮੈਂ ਇਕਬਾਲ ਸਿੰਘ ਨੂੰ ਫੋਨ ਕੀਤਾ ਵੀ ਉਹ ਬੰਦੇ ਨੂੰ ਅਰੈਸਟ ਕਰੋ, ਮੇਰੀ ਜਾਨ ਨੂੰ ਖਤਰਾ, ਮੇਰੇ ਪਰਿਵਾਰ ਨੂੰ ਖਤਰਾ, ਜਿਹੜਾ ਬੰਦਾ ਰਾਤ ਇੰਨੇ ਬੰਦੇ ਲਿਆਇਆ, ਮੈਨੂੰ ਕਿਤੇ ਵੀ ਉਹ ਵੀ ਬੰਦੇ ਭੇਜ ਸਕਦੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਏਐਸਆਈ ਸਾਹਿਬ ਕਹਿੰਦੇ ਵੀ ਤੂੰ ਰਿਪੋਰਟ ਲਿਖਾ ਕੇ ਜਾ। ਅਸੀਂ ਸਾਰਾ ਪਿੰਡ, ਸਾਰੀ panchayat, ਜਿਹੜੇ ਅਸੀਂ ਮਤੇ ਵੀ ਪਾਏ ਵੇ ਆ ਵੀ ਕੋਈ ਕਿਸੇ ਬੰਦੇ ਨੇ, ਜਿਹੜਾ ਬੰਦਾ ਨਸ਼ਿਆਂ ਵਾਲੇ ਦੀ ਸਪੋਰਟ ਤੇ ਗਿਆ, ਉਹਦੇ ਮਗਰ ਨਹੀਂ ਪੈਰਵਾਈ ਕਿਸੇ ਨੇ ਕਰਨੀ। ਪਰ ਇਸ ਚੀਜ਼ ਦੇ ਬਾਵਜੂਦ ਵੀ ਅਸੀਂ ਉੱਥੇ ਚਲੋ ਲਿਖਾਇਆ, ਐਸਐਚਓ ਸਾਹਿਬ ਨੂੰ ਵੀ ਮਿਲਿਆ ਜੀ। ਠੀਕ ਹੈ ਜੀ। 2 ਦਿਨਾਂ ਬਾਅਦ ਏਐਸਆਈ ਸਾਹਿਬ ਮੈਨੂੰ ਫੋਨ ਕਰ ਰਹੇ ਆ, ਕਹਿੰਦੇ ਆ ਕਿ ਦੂਜੀ ਧਿਰ ਨੂੰ ਵੀ ਬੁਲਾਇਆ ਵੇ, ਤੁਸੀਂ ਵੀ ਆ ਜਾਓ ਵੀ ਤੁਹਾਡੀ ਗੱਲ ਅਸੀਂ ਦੋਨਾਂ ਦੀ ਸੁਣਨੀ ਹੈ।
ਅੱਛਾ।
ਅਮਨਦੀਪ ਸਿੰਘ ਪੁੱਤਰ ਸ਼ਿੰਦਾ ਸਿੰਘ ਦੀ ਸਪੋਰਟ ਤੇ ਉਹੀ ਬੰਦੇ ਜਿਹੜੇ ਮੇਰੇ ਨਾਲ ਰਾਤ ਸੀ ਕਿਹੜ ਕੱਢਦੇ ਸੀ, ਉਹ ਬੰਦੇ ਸਪੋਰਟ ਤੇ ਗਏ ਉਹਦੀ ਤੇ, ਇੱਕ ਨਸ਼ੇੜੀ ਦੀ ਸਪੋਰਟ ਤੇ ਉਹ ਬੰਦੇ ਗਏ। ਰਾਜਾ ਚੱਕੀ ਵਾਲਾ, ਤਰਸੇਮ ਸਿੰਘ ਜੱਗਰ ਸਿੰਘ ਦਾ, ਹਰਪਾਲ ਸਿੰਘ ਜੱਗਰ ਸਿੰਘ ਦਾ, ਇਹ ਸਾਰੇ ਬੰਦੇ ਸੀਗੇ ਉਹੀ 6-7 ਬੰਦੇ। ਠੀਕ ਹੈ। ਉਹਨਾਂ ਨੇ ਇੱਕ ਤਾਂ ਹੁੰਦਾ ਬੰਦਾ ਕਹਿੰਦਾ ਹੁੰਦਾ ਵੀ ਜਿਹੜੇ ਬੰਦੇ ਤੋਂ ਗਲਤੀ ਹੋਈ ਉਹ ਤੋਂ ਮਨਾ ਲਈਏ। ਇਹ ਰਾਜਾ ਸਿੰਘ ਚੱਕੀ ਵਾਲੇ ਨੇ ਇਹ ਗੱਲ ਕਹੀ ਹੈ, ਬਹੁਤ ਬੰਦੇ ਵਿਕਟਮ ਹੈ ਇਹ ਚੀਜ਼ ਦੇ, ਕਹਿੰਦੇ ਅਸੀਂ ਉਹ ਤੋਂ ਮਾਫੀ ਨਹੀਂ ਮੰਗਾਉਣੀ ਗੀ।
ਅੱਛਾ।
ਅਸੀਂ ਨਹੀਂ ਮਾਫੀ ਮੰਗਾਉਣੇ, ਕਹਿੰਦੇ ਅਸੀਂ ਜਿਹੜਾ ਕੋਈ ਕਰਦਾ ਉਹ ਕਰੇ। ਠੀਕ ਹੈ ਜੀ। ਉਦਣ ਇਹ ਗੱਲ ਹੋਈ, ਐਸਐਚਓ ਸਾਹਿਬ ਨੇ ਸਾਨੂੰ ਧਰਵਾਸਾ ਦਿੱਤਾ ਵੀ ਸੀਡੀਆਰ ਕਢਾਵਾਂਗੇ ਅਸੀਂ, ਸਾਰੀ panchayat ਦੇ ਮੂਹਰੇ ਇਹ ਗੱਲ ਕਹੀ। ਉਸ ਤੋਂ ਬਾਅਦ ਜੀ ਇਹਨਾਂ ਨੇ ਕੋਈ ਸੀਡੀਆਰ ਨਹੀਂ ਕਢਾਈ, ਕੁਛ ਨਹੀਂ ਕੀਤਾ ਗਾ ਜੀ। ਠੀਕ ਹੈ ਜੀ। ਸ਼ਰੇਆਮ ਉਹ ਬੰਦਾ ਦੰਦ ਕੱਢਦਾ ਹੋਇਆ, ਲਲਕਾਰੇ ਮਾਰਦੇ ਹੋਏ ਉਵੇਂ ਲੰਘਦੇ ਆ ਜੀ, ਉਵੇਂ ਉੱਥੇ ਆਉਂਦੇ ਆ ਜੀ, ਸਾਰਾ ਕੁਝ ਕਰਦੇ ਆ ਜੀ। ਤੇ ਇਹੀ ਬੰਦੇ ਜਿਹੜੇ 6-7 ਆ ਜੀ, ਜੁੰਡਲੀ ਬਣਾ ਕੇ ਉੱਥੇ ਹੀ ਬੈਠੇ ਰਹਿੰਦੇ ਆ ਕਮਿਊਨਿਟੀ ਸੈਂਟਰ ਕੋਲੇ।
ਮੈਨੂੰ ਹਰ ਟਾਈਮ ਇਹ ਵਾਚ ਕਰਦੇ ਆ ਕਿੱਥੇ ਜਾਂਦਾ, ਕਿੱਧਰ ਨੂੰ ਜਾਂਦਾ, ਤੇ ਦੋ ਤਿੰਨ ਵਾਰੀ ਇਹਨਾਂ ਮੇਰੇ ਬੰਦੇ ਵੀ ਮਗਰ ਲੱਗੇ ਆ ਜੀ। ਠੀਕ ਹੈ ਜੀ। ਹੁਣ ਕੱਲ ਮੇਰਾ ਭਰਾ, ਦੋਨੇ ਭਰਾ ਜੀ, ਇੱਕ ਗੂੰਗਾ ਬੋਲਾ ਵਿਚਾਰਾ ਅਣਬੋਲ ਹੈ, ਇਹ ਜਾ ਰਹੇ ਸੀ, ਇਹਨਾਂ ਦੇ ਮਗਰ ਮੋਟਰਸਾਈਕਲ ਵਾਲੇ ਬੰਦੇ ਇਹਨਾਂ ਨੇ ਛੱਡੇ ਆ ਜੀ, ਉਹਨਾਂ ਨੇ ਇਹਨਾਂ ਦੇ ਵਿੱਚ ਮੋਟਰਸਾਈਕਲ ਮਾਰਿਆ ਜੀ। ਠੀਕ ਹੈ, ਅਸੀਂ ਫਿਰ ਵੀ ਚੁੱਪ ਕਰ ਗਏ ਵੀ ਚਲੋ ਯਾਰ ਛੱਡੋ ਪਰਾਂ, ਆਪਾਂ ਮਿੱਟੀ ਪਾਓ ਇਹ ਕੰਮ ਤੇ। ਪਰ ਜੀ ਹੁਣ ਪਾਣੀ ਸਿਰ ਤੋਂ ਲੰਘ ਗਿਆ। ਅਸੀਂ ਉਦੋਂ ਮੁੜ ਕੇ ਜੀ ਜਦੋਂ ਇਹ ਕਹਾਣੀ ਨਾ ਸਮਝ ਆਈ, ਅਸੀਂ ਡੀਸੀ ਸਾਹਿਬ ਦੇ ਪੇਸ਼ ਹੋਏ, ਐਸਐਸਪੀ ਮੈਡਮ ਨੂੰ ਵੀ ਮਿਲੇ, ਐਸਪੀ ਸਾਹਿਬ ਨੇ ਸਾਡੇ ਸਾਹਮਣੇ ਫੋਨ ਕੀਤਾ ਵੀ ਸੀਡੀਆਰ ਕਢਾਓ, ਬੰਦੇ ਕਰੋ। ਉਹ ਬੰਦੇ panchayat ਤੋਂ ਬਾਹਰ ਹੋ ਕੇ 751 ਕਰਾ ਗਏ ਜੀ। ਉਹ ਅਮਨਦੀਪ ਸਿੰਘ ਦੇ ਪੁੱਤਰ ਸ਼ਿੰਦਾ ਸਿੰਘ ਦੀ। ਜਦੋਂ ਕਿ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਪਰਚਾ ਹੀ ਝੂਠਾ ਪਾਇਆ ਗਿਆ ਜੀ, 751 ਦਾ ਤਾਂ ਬਣਦਾ ਹੀ ਨਹੀਂ ਸੀ। ਇਹਨਾਂ ਨੇ ਘਰੇਲੂ ਲੜਾਈ ਦਾ ਪਰਚਾ ਬਣਾਤਾ ਵੀ ਇਹ ਤਾਂ ਥਾਂ ਦਾ ਰੌਲਾ ਜੀ, ਜਦੋਂ ਕਿ ਇਰਾਦਾ ਕਤਲ ਦਾ ਤੇ ਇਹ ਬਣਦਾ ਸੀ ਪਰਚਾ। ਮੈਨੂੰ ਮਾਰਨ ਆਏ ਸੀ ਮੇਰੇ ਪਰਿਵਾਰ ਨੂੰ, ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਮੈਂ ਚੰਗੇ ਕੰਮ ਕਰ ਰਿਹਾ ਪਿੰਡ ਦੇ ਵਿੱਚ। ਠੀਕ ਹੈ ਜੀ, ਇਹ ਪਰਚਾ ਬਣਦਾ ਸੀਗਾ। ਜਦੋਂ ਕੋਈ ਕਾਰਵਾਈ ਨਹੀਂ ਹੋਈ ਜੀ, ਤਾਂ ਮੈਨੂੰ ਐਸਆਈ ਸਾਹਿਬ ਦਾ ਫੋਨ ਆਉਂਦਾ ਕਿ ਉਹਨਾਂ ਨੇ ਤਾਂ 751 ਕਰਾ ਲਈ ਕਿ ਤੁਹਾਡੇ ਤੇ ਉਹਨਾਂ ਨੇ ਪਰਚਾ ਦਿੱਤਾ ਹੋਇਆ, ਤੁਹਾਡੇ ਤੇ ਦਰਖਾਸਤ ਦਿੱਤੀ ਵੀ ਹੈ। ਮੇਰੀ ਮਾਂ ਤੇ, ਮੇਰੀ ਮਿਸਜ ਤੇ, ਮੇਰੇ ਭਰਾਵਾਂ ਤੇ ਜੀ, ਸਾਰਿਆਂ ਤੇ ਉਹਨਾਂ ਨੇ ਦਰਖਾਸਤ ਦੇ ਦਿੱਤੀ ਵੀ ਇਹ ਬੰਦੇ ਸਾਡੇ ਥਾਂ 'ਚ ਨਹੀਂ ਸਾਨੂੰ ਵੜਨ ਦੇ ਰਹੇਗੇ, ਸਾਡਾ ਥਾਂ ਦਾ ਰੌਲਾ ਹੈ। ਮਤਲਬ ਕਹਾਣੀ ਨੂੰ ਘੁਮਾਤਾ। ਜਦੋਂ ਕਿ ਤੁਸੀਂ ਮੌਕਾ ਵੀ ਦੇਖ ਸਕਦੇ ਆ, ਬਾਹਰ ਕੱਢਿਆ ਹੋਇਆ। ਹੁਣ ਬਾਈ ਜੀ ਤੁਸੀਂ ਵੀ ਸਿਆਣੇ ਹੋ, ਜੇ ਕਿਸੇ ਦਾ ਥਾਂ ਦਾ ਰੌਲਾ ਹੋਊਗਾ ਉਹ ਬਾਹਰ ਕੱਢਣ ਦੇ ਦੂ ਧੱਕੇ ਨਾਲ? ਉੱਥੇ ਸਬਜ਼ੀ ਹੋਈ ਵੀ ਹੈ, ਸਾਰਾ ਕੁਝ ਹੋਇਆ ਹੋਇਆ ਜੀ ਉੱਥੇ, ਸ਼ਰੇਆਮ ਉੱਥੇ ਇਹ ਆਉਂਦੇ ਆ। ਠੀਕ ਹੈ ਜੀ, ਇਹਨਾਂ ਨੇ ਝੂਠਾ ਉਹ ਬਣਾਇਆ ਗਿਆ। ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀਗੀ। ਇਹ ਜਿਹੜੇ ਬੰਦਿਆਂ ਦਾ ਮੈਂ ਨਾਂ ਲਿਆ, ਸਾਰਿਆਂ ਤੇ ਪਰਚਾ ਦਰਜ ਹੋਣਾ ਚਾਹੀਦਾ ਜੀ। ਮੈਂਟਲੀ ਹਰਾਸਮੈਂਟ ਮੈਨੂੰ ਕਰ ਰਹੇ ਆ ਜੀ। ਅਮਨਦੀਪ ਸਿੰਘ ਪੁੱਤਰ ਸ਼ਿੰਦਾ ਸਿੰਘ ਰਾਜਾ ਚੱਕੀ ਵਾਲਾ, ਤਰਸੇਮ ਸਿੰਘ ਪੁੱਤਰ ਜੱਗਰ ਸਿੰਘ ਦਾ, ਹਰਪਾਲ ਸਿੰਘ ਪੁੱਤਰ ਜੱਗਰ ਸਿੰਘ ਦਾ, ਬਲਦੇਵ ਸਿੰਘ ਪੁੱਤਰ ਕੁੰਡਾ ਸਿੰਘ ਦਾ, ਗੁਰਾ ਸਿੰਘ ਦਾ ਬੇਟਾ ਨੀਲੀ ਬਰਾੜ, ਸਾਹਿਬ ਸਿੰਘ ਮਿਸਤਰੀ ਦਾ ਵੱਡਾ ਬੇਟਾ ਜੀ ਸਰਬਜਿੱਤਰ ਸਿੰਘ, ਠੀਕ ਹੈ ਜੀ, ਬਿੱਟਾ ਸਿੰਘ ਸੂਬਾ ਸਿੰਘ ਮਿਸਤਰੀ ਦਾ ਬੇਟਾ, ਤੇ ਮੁਲਜ਼ਮ ਜਿਹੜਾ ਇਹ ਅਮਨਦੀਪ ਸਿੰਘ, ਇਹਨਾਂ ਦੇ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ ਜੀ ਇਰਾਦਾ ਕਤਲ ਦਾ ਜੀ। ਇਹ ਸਾਰੀ ਜੁੰਡਲੀ ਹੈ ਜੀ, ਇਹ ਮੈਨੂੰ ਮਾਰਨਾ ਚਾਹੁੰਦੇ ਆ ਜੀ। ਅੱਜ ਅੱਕਿਆ ਹੋਇਆ ਮੈਂ ਇੱਥੇ ਚੜਿਆ ਜੀ।
ਜੀ ਬਾਈ, ਕੋਈ ਗਲਤ ਕਦਮ ਨਹੀਂ ਚੱਕਣਾ, ਪ੍ਰਸ਼ਾਸਨ ਦਾ ਵੀ ਪੱਖ ਲੈਂਦੇ ਆ, ਗੱਲ ਕਰਦੇ ਉਹਨਾਂ ਨਾਲ, ਤੁਹਾਡਾ ਮਸਲਾ ਜ਼ਰੂਰ ਹੱਲ ਹੋਊਗਾ।
ਮੈਂ ਇੱਕ ਗੱਲ ਤੁਹਾਡੇ ਕੈਮਰੇ ਰਾਹੀਂ ਕਹਿਣਾ ਚਾਹੁੰਦਾ, ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ, ਸਰ ਤੁਸੀਂ ਕਿੱਥੇ ਸੁੱਤੇ ਪਏ ਹੋ? ਕੁਲਤਾਰ ਸਿੰਘ ਸੰਧਵਾਂ ਜੀ, ਤੁਸੀਂ ਹਰ ਰੋਜ਼ ਮੈਂ ਤੁਹਾਡੀਆਂ ਵੀਡੀਓ ਦੇਖਦਾ ਵੀ ਮੈਨੂੰ ਦੱਸੋ ਤੁਸੀਂ ਵੀ ਮੈਂ ਇਹਨਾਂ ਦਾ ਮਸਲਾ ਜਿਹੜੇ ਤੁਹਾਡੇ ਪਿੰਡ ਇਹ ਕਰਦੇ ਆ, ਤੁਸੀਂ ਕਿੱਥੇ ਸੁੱਤੇ ਪਏ? ਤੁਹਾਡੇ ਆਪਦੇ faridkot ਹਲਕੇ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ। ਸਾਡਾ matta ਪਿੰਡ ਗੜ੍ਹ ਬਣ ਚੁੱਕਿਆ, 12 ਤੋਂ 15 ਸਾਲ ਦੇ ਬੱਚੇ ਚਿੱਟੇ ਦੀ ਲਪੇਟ 'ਚ ਹੈ, ਸ਼ਰੇਆਮ ਨਸ਼ਾ ਵਿਕ ਰਿਹਾ ਇੱਥੇ।
punjab ਸਰਕਾਰ ਨੇ ਨੰਬਰ ਜਾਰੀ ਕੀਤਾ, ਉਸ ਤੇ ਕਾਲ
ਸਰ ਕੁਛ ਨਹੀਂ, ਕੋਈ ਕਾਰਵਾਈ ਨਹੀਂ ਸਰ।
ਕੀਤੀ ਹੈ ਤੁਸੀਂ?
ਮੈਂ ਕੀਤੀ ਜੀ ਬਹੁਤ ਥਾਂ, ਮੈਂ ਜਿੰਨੀਆਂ ਮੈਨੂੰ ਜਿੱਥੋਂ ਜਿੱਥੋਂ ਮੈਨੂੰ ਸਮਝ ਸੀਗੀ, ਜਿੱਥੇ ਜਿੱਥੇ ਮੈਂ ਪੇਸ਼ ਕੀਤੀ, ਕੋਈ ਸੁਣਵਾਈ ਨਹੀਂ ਸਰ। ਮੈਂ ਸੀਐਮ ਸਾਹਿਬ ਨੂੰ ਵੀ ਮੇਲ ਕੀਤੀ, ਮੈਂ ਆਪਣੇ ਜਿਹੜੇ ਆਪਣੇ ਕੁਲਦੀਪ ਸਿੰਘ ਧਾਲੀਵਾਲ panchayat ਹੈਗੇ ਆਪਣੇ ਮੰਤਰੀ, ਉਹਨਾਂ ਨੂੰ ਵੀ ਮੈਂ ਮੇਲ ਕੀਤੀ, ਡੀਸੀ ਸਾਹਿਬ ਨੂੰ ਮਿਲਿਆ, ਜਿੱਥੋਂ ਤੱਕ ਵਾਹ ਸੀ। 112 ਨੰਬਰ ਤੇ ਅੱਜ ਕਾਲ ਕੀਤੀ, ਉਹ ਕਹਿੰਦੇ ਸਾਨੂੰ ਨਹੀਂ ਜੀ ਪਤਾ ਜੀ, ਤੁਸੀਂ ਆਪਦਾ ਪਰ ਤੁਹਾਡਾ panchayat ਲੈਵਲ ਤੇ ਕੰਮ ਹੈ। ਦੱਸੋ ਸਰ, ਮੇਰੇ ਕੋਲ ਕੋਈ ਹੱਲ ਨਹੀਂ।
ਮੈਂ ਬਹੁਤ ਪਰੇਸ਼ਾਨ ਹੋ ਚੁੱਕਿਆ ਜੀ।
ਬਾਈ, ਸਾਨੂੰ ਦੂਜੀ ਧਿਰ ਦਾ ਪੱਖ ਵੀ ਲੈਣ ਵਾਸਤੇ ਨੰਬਰ ਦਿਓ ਜੀ ਉਹਨਾਂ ਦਾ, ਅਸੀਂ ਉਹਨਾਂ ਦਾ ਪੱਖ ਵੀ ਲੈ ਲਈਏ।
ਉਹ ਤੁਹਾਨੂੰ ਥੱਲੇ ਹੀ ਦੇ ਦੇਣਗੇ ਜੀ ਨੰਬਰ।
ਜੀ, ਗੱਲਬਾਤ ਕਰਦੇ ਹਾਂ ਦੂਜੀ ਧਿਰ ਨਾਲ ਵੀ ਕੀ ਮਸਲਾ ਤੇ ਪ੍ਰਸ਼ਾਸਨ ਦਾ ਵੀ ਪੱਖ ਜਾਣਦੇ ਆ ਕਿ ਭਾਈ ਕਿਉਂ ਇਹਨਾਂ ਦੇ ਕਹਿਣ ਤੇ ਉਹਨਾਂ ਦੀ ਕਾਰਵਾਈ ਨਹੀਂ ਕੀਤੀ ਗਈ।
ਤੁਸੀਂ ਸਰ, ਤੁਸੀਂ ਨਾ ਥੱਲੇ ਸਾਰਾ ਪਿੰਡ ਖੜਾ ਜੀ, ਤੁਸੀਂ ਪੁੱਛ ਲਓ ਵੀ ਸਾਰੇ ਪਿੰਡ ਨੂੰ ਪੁੱਛ ਲਓ, ਜੇ ਮੈਂ ਝੂਠਾ ਹੋਇਆ ਜਿਹੜਾ ਕੋਈ ਮਰਜ਼ੀ ਕਰ ਲਓ ਜੀ, ਉਹ ਸਾਰਾ ਪਿੰਡ ਖੜਾ ਜੀ।
ਹੂੰ ਜੀ ਜੀ ਜੀ, ਸ਼ੁਕਰੀਆ ਬਾਈ ਜੀ। ਕੋਈ ਗੱਲ ਨਹੀਂ, ਤੁਸੀਂ ਥੋੜਾ ਜਿਹਾ ਧੀਰਜ ਰੱਖੋ, ਸਾਰੀ ਗੱਲ ਸੁਣੀ ਜਾਊਗੀ ਤੇ ਮੈਂ ਤਾਂ ਤੁਹਾਨੂੰ ਕਹਿਣਾ ਕਿ ਬੈਠ ਕੇ ਗੱਲ ਨਿਬੇੜੀ ਜਾਵੇ ਬਾਈ ਜਿੱਥੇ।
ਨਹੀਂ ਨਹੀਂ ਬਾਈ ਜੀ, ਜਿੰਨਾ ਚਿਰ ਬਾਈ ਜੀ, ਜਿੰਨਾ ਚਿਰ ਉਹ ਬੰਦੇ ਅਰੈਸਟ ਨਹੀਂ ਹੁੰਦੇ, ਪਰਚਾ ਨਹੀਂ ਦਰਜ ਹੁੰਦਾ ਇਰਾਦਾ ਕਤਲ ਦਾ, ਬਾਈ ਜੀ ਮੈਂ ਥੱਲੇ ਨਹੀਂ ਆਉਣਾਗਾ, ਭਾਵੇਂ ਮੈਨੂੰ ਮਰਨਾ ਮਨਜ਼ੂਰ ਹੈ।
ਜੀ।